ਤਸਵੀਰਾਂ ਅਸੀਂ ਤੁਹਾਨੂੰ jalalabad ਦੇ ਰੇਲਵੇ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਾਰੀ ਜ਼ਿੰਦਗੀ ਦੀ ਕਮਾਈ ਕੇਵਲ ਅੱਧੇ ਘੰਟੇ ਦੇ ਵਿੱਚ ਗਾਇਬ ਹੋਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੋਬਾਈਲ ਵਾਲੀ ਦੁਕਾਨ ਦੇ ਉੱਪਰ ਚੋਰੀ ਹੋਈ ਹੈ। ਕਿਸ ਤਰ੍ਹਾਂ ਚੋਰਾਂ ਨੇ ਦੁਕਾਨ ਦੇ ਬੈਕ ਸਾਈਡ ਤੋਂ ਲਾਇਆ ਸਨ, ਜਾਣਦੇ ਹਾਂ ਪੂਰੀ ਜਾਣਕਾਰੀ। ਹਾਂਜੀ ਸਰ, ਅੱਜ ਜੋ ਸ਼ਾਪ ਤੇ ਚੋਰੀ ਹੋਈ ਹੈ, ਅਹ ਕਿੰਨੇ ਕੁ ਵਜੇ ਦੀ ਇਹ ਘਟਨਾ ਹੈ?
ਇਹ ਇੱਕ ਡੇਢ ਵਜੇ ਦੀ ਘਟਨਾ ਹੈ।
ਰਾਤ ਦੀ?
ਹਾਂਜੀ, ਰਾਤ ਇੱਕ ਡੇਢ ਵਜੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਘੱਟੋ ਘੱਟ ਸੱਠ ਸੱਤਰ ਪੀਸ ਹੋਣਗੇ ਜੀ ਜਿਹੜੇ ਲੈ ਗਏ ਨੇ।
ਪਤਾ ਕਿਵੇਂ ਚੱਲਿਆ ਜੀ ਤੁਹਾਨੂੰ?
ਤੇ ਸਵੇਰੇ ਮੇਰੇ ਘਰੇ ਲੜਕਾ ਦੱਸ ਕੇ ਆਇਆ, ਸਾਹਮਣੇ ਦੁਕਾਨ ਵਾਲਾ, ਉਹ ਦੱਸ ਕੇ ਆਇਆ ਘਰੇ।
ਸ਼ਟਰ ਅਹ, ਭੰਨਿਆ ਗਿਆ ਜਾਂ ਕੋਈ?
ਪਿੱਛੋਂ ਕੰਧ ਤੋੜੀ ਗਈ।
ਪਿੱਛੋਂ ਕੰਧ ਤੋੜੀ?
ਹਾਂਜੀ।
ਅਹ, ਕੈਮਰਿਆਂ 'ਚ ਆਏ ਕੋਈ? ਕੈਮਰੇ ਦੇਖੇ, ਕੋਈ ਪਤਾ ਲੱਗਿਆ ਕੈਮਰਿਆਂ 'ਚ?
ਹਾਂਜੀ ਹਾਂਜੀ, ਕੈਮਰੇ 'ਚ ਆਏ ਨੇ, ਪਛਾਣ ਕੀਤੀ ਜਾ ਰਹੀ ਉਹਨਾਂ ਦੀ। ਹਾਂ, ਸਾਰੇ ਕੈਮਰੇ ਚੈੱਕ ਕੀਤੇ ਜਾ ਰਹੇ ਨੇ। ਅੱਛਾ, ਹਾਂਜੀ, ਪਹੁੰਚੇ ਸੀ ਪ੍ਰਸ਼ਾਸਨ ਦੇ ਘਰ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਹੁੰਚਿਆ ਹੋਇਆ? ਕੀ ਕਹਿਣਾ ਉਹਨਾਂ ਦਾ?
ਉਹ ਕਹਿ ਰਹੇ ਚੈੱਕ ਕਰ ਰਹੇ ਨੇ ਕੈਮਰੇ ਕੁਮਰੇ ਸਾਰੇ, ਪਛਾਣ ਕਰ ਰਹੇ ਨੇ।
ਬੜੀ ਵੱਡੀ ਬੜੀ ਮਾੜੀ ਗੱਲ ਏ। ਸਾਡਾ ਵੀਰ ਸਮਾਜ ਸੇਵੀ ਏ, ਜਿੱਥੇ ਵੀ ਕਿਸੇ ਨੂੰ ਮੁਸ਼ਕਲ ਆਉਂਦੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੁੰਦਾ ਹੈ ਔਰ ਸਾਰੀ ਜ਼ਿੰਦਗੀ ਦੀ ਕਮਾਈ ਇੱਕ ਹਿਸਾਬ ਦੇ ਨਾਲ ਚੋਰ ਲੈ ਗਏ ਨੇ। ਹਾਲਾਤ ਸ਼ਹਿਰ ਦੇ ਬੜੇ ਮਾੜੇ ਨੇ, ਵੱਧ ਤੋਂ ਬੱਤਰ ਨੇ ਕਹਿਣ ਤੋਂ ਭਾਵ ਏ। ਮਸਲਾ ਮਾਮਲਾ ਚਿੱਟੇ ਦਾ ਹੈ, ਥਾਂ ਥਾਂ ਤੇ ਚਿੱਟਾ ਵਿਕ ਵੀ ਰਿਹਾ, ਲੋਕ ਲਾ ਵੀ ਰਹੇ ਨੇ। ਚਿੱਟੇ ਵਾਲਿਆਂ ਦਾ ਹੀ ਕੰਮ ਹੈ, ਹੋਰ ਕਿਸੇ ਦੀ ਜ਼ਰੂਰਤ ਹੀ ਨਹੀਂ ਪੈਂਦੀ। ਤੇ ਲਾ ਐਂਡ ਆਰਡਰ ਤਾਂ jalalabad ਦੇ ਵਿੱਚ ਫੇਲ ਹੀ ਹੈ, ਖਾਸ ਕਰਕੇ jalalabad ਦੇ ਵਿੱਚ ਕੋਈ ਸ਼ਰੇਆਮ ਚਿੱਟਾ ਵਿਕੀ ਜਾਂਦਾ ਹੈ ਤੇ ਉਹਨਾਂ ਦਾ ਹੀ ਕਾਰਨਾਮਾ ਹੈ। ਇੱਕ ਨਹੀਂ, ਇਹ ਸਾਰਿਆਂ ਨਾਲੋਂ ਵੱਡੀ ਚੋਰੀ ਹੈ ਇਸ ਸਾਲ ਦੀ। ਔਰ ਅਸੀਂ ਚੇਤਾਵਨੀ ਦਿੰਦੇ ਹਾਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਕੰਮ ਹੀ ਪੁਲਿਸ ਦਾ ਯਾਰ, ਤੇ ਜੇ ਤਾਂ ਇਹ ਚੋਰ ਟਰੇਸ ਕਰ ਲਓ, ਨਹੀਂ ਤਾਂ ਜਿਵੇਂ ਖਾਲਸਾ ਜੀ ਸਾਡੇ ਵੀਰ ਨੇ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਕੱਲ ਬਾਜ਼ਾਰ ਬੰਦ ਸੀ, ਫੇਰ ਸਾਨੂੰ ਮਜਬੂਰਨ ਸਾਨੂੰ ਉਹੀਓ ਧਰਨੇ ਵਾਲੇ ਚੌਂਕ ਤੇ ਬੱਤੀਆਂ ਵਾਲੇ ਚੌਂਕ ਤੇ ਮਜਬੂਰ ਨਾ ਕੀਤਾ ਜਾਵੇ ਜਾਣ ਨੂੰ। ਮੈਨੂੰ ਲੱਗਦਾ ਵੀ ਇੱਕ ਦੋ ਮਾਮਲੇ ਹੋਰ ਵੀ ਨੇ, ਪੁਲਿਸ ਢਿੱਲ ਵਰਤ ਰਹੀ ਹੈ, ਖਾਸ ਕਰਕੇ ਗੁੰਡਿਆਂ ਨਾਲ, ਚੋਰਾਂ ਨਾਲ ਇਹਨਾਂ ਦੀ ਭਰਪੀ ਹੈ, ਯਾਰਾਨਾ ਹੈ, ਪੁਗਾ ਰਹੀ ਹੈ, ਤੇ ਅਸੀਂ ਇਹ ਗੱਲ ਬਰਦਾਸ਼ਤ ਨਹੀਂ ਕਰਾਂਗੇ।
ਪਰ ਪੁਲਿਸ ਆਵਦੀ ਲਾਈਨ ਤੇ ਆ ਜਾਵੇ, ਜਿਹੜੇ ਚੋਰ ਨੇ ਉਹ ਚੱਕੇ ਨੇ, ਉਹਨਾਂ ਨੂੰ ਚੱਕ ਕੇ ਅੰਦਰ ਦੇਵੇ ਔਰ ਇਹਨਾਂ ਦਾ ਮਾਲ ਰਿਕਵਰ ਕਰਾਵੇ। ਜੇ ਨਹੀਂ ਮਾਲ ਰਿਕਵਰ ਹੁੰਦਾ ਤਾਂ ਅਸੀਂ ਮਜਬੂਰਨ ਜਿਹੜਾ ਬੱਤੀਆਂ ਦਾ ਚੌਂਕ ਜਾਮ ਕਰਾਂਗੇ। ਇਹਦੇ 'ਚ ਸਾਰੀ ਦੀ ਸਾਰੀ ਜ਼ਿੰਮੇਵਾਰੀ jalalabad ਪੁਲਿਸ ਦੀ ਹੈ। ਇਹਦੇ 'ਚ ਮੁੜ ਕੇ ਨਾ ਕੱਲ੍ਹ ਨੂੰ ਕਿਹਾ ਜੇ ਵੀ ਤੁਸੀਂ ਕਿਸਾਨ ਆ ਕੇ ਜਾਂ ਜਥੇਬੰਦੀ ਆ ਕੇ ਦਵਾ ਦਵ ਰੋਡ ਜਾਮ ਕਰ ਦਿੰਦੀਆਂ ਨੇ, ਦੱਸਦੇ ਨਹੀਂ। ਬਿਲਕੁਲ ਸਾਡੀ ਮਜਬੂਰੀ ਬਣ ਜਾਣੀ, ਹੁਣ ਸਾਰੀ ਜ਼ਿੰਦਗੀ ਦੀ ਕਮਾਈ ਲੁੱਟ ਕੇ ਲੈ ਗਏ ਤਾਂ ਇਹਦੇ 'ਚ ਨਾ ਕਾਰਵਾਈ ਕਰਨਗੇ ਤਾਂ ਸਾਡੀ ਮਜਬੂਰੀ ਬਣ ਜਾਣੀ।
ਜੀ ਪ੍ਰਧਾਨ ਜੀ, ਜੋ ਅ, ਰਾਤ ਇੰਦਰ ਟੈਲੀਕਾਮ ਤੇ ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਬਹੁਤ ਹੀ ਮੰਦਭਾਗੀ ਘਟਨਾ ਹੈ ਕਿ ਜਿਹੜੇ ਸਾਡੇ ਵੀਰ ਦੇ ਪੰਜਾਹ ਤੋਂ ਸੱਠ ਜਿਹੜੇ ਮੋਬਾਈਲ ਚੋਰਾਂ ਵੱਲੋਂ ਰਾਤ ਚੋਰੀ ਕੀਤੇ ਗਏ ਹਨ। ਪ੍ਰਸ਼ਾਸਨ ਨੂੰ ਔਰ, ਔਰ Punjab ਪੁਲਿਸ ਨੂੰ ਖਾਸ ਕਰਕੇ ਅਪੀਲ ਹੈ ਕਿ ਇਹੋ ਜਿਹੇ ਚੋਰਾਂ ਤੇ ਨੱਥ ਪਾਈ ਜਾਵੇ, ਜੋ ਕਿ ਚੋਰੀ ਦੀ ਵਾਰਦਾਤਾਂ ਅਸੀਂ ਰੋਕ ਸਕੀਏ। ਤੇ ਮੇਰੇ ਵੀਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਪੁਲਿਸ ਨੂੰ ਦੁਬਾਰਾ ਫਿਰ ਅਪੀਲ ਹੈ ਜੀ ਕਿ ਚੋਰਾਂ ਨੂੰ ਫੜ ਕੇ ਜੋ ਇਹਨਾਂ ਦਾ ਸਮਾਨ ਇਹਨਾਂ ਨੂੰ ਵਾਪਸ ਦਵਾਇਆ ਜਾਵੇ।
ਲੱਗਦਾ ਨਹੀਂ ਕਿ ਲਗਾਤਾਰ ਮੋਬਾਈਲ ਦੀਆਂ ਦੁਕਾਨਾਂ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ?
ਮੋਬਾਈਲ ਦੇ ਨਿਸ਼ਾਨਾ ਤਾਂ ਬਣਾਇਆ ਜਾ ਰਿਹਾ ਜੀ ਕਿ ਮੋਬਾਈਲਾਂ ਦੀਆਂ ਦੁਕਾਨਾਂ ਤੇ ਸਮਾਨ ਕਾਫੀ ਜ਼ਿਆਦਾ ਪਿਆ ਹੁੰਦਾ ਤੇ ਮੋਬਾਈਲ ਵੇਚਣਾ ਹਰੇਕ ਬੰਦੇ ਨੂੰ ਸੌਖਾ ਲੱਗਦਾ। ਇਹਨਾਂ ਕੋਲ ਜਿਵੇਂ ਹੁਣ ਫੋਨ ਰਾਤ ਚੋਰੀ ਹੋਏ, ਡੱਬੇ ਬੰਦ ਹੈ, ਉਹ ਪਤਾ ਨਹੀਂ ਉਹ jalalabad ਵਿਕਣਗੇ ਕਿ ਪਤਾ ਨਹੀਂ ਕਿੱਥੇ ਜਾ ਕੇ ਵਿਕਣਗੇ। ਉਹ ਕਈ ਦੁਕਾਨਦਾਰ ਉਹ ਪੀਸ ਲੈ ਲੈਂਦੇ, ਦੇਖਦੇ ਨਹੀਂ ਆ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਲੱਗੀ ਹੋਈ ਹੈ ਜੀ, ਪੁਲਿਸ ਕੈਮਰੇ ਛਾਣ ਰਹੀ ਹੈ, ਲੱਗਦਾ ਪਤਾ ਹੁਣ ਕੀ ਕਰਦੇ, ਉਸ ਤੋਂ ਬਾਅਦ ਦੁਬਾਰਾ ਕਾਰਵਾਈ ਵੇਖਾਂਗੇ ਅਸੀਂ ਕੀ ਕਰਨੀ ਆਪਦੀ।
ਕੀ ਚੀਜ਼ ਸਾਹਮਣੇ ਆਈ ਹੈ?
ਇਹ ਜਿਹੜਾ ਮੌਕੇ ਤੇ ਅਸੀਂ ਆਏ ਆ, ਇਹਨਾਂ ਦੇ ਜਿਹੜਾ ਦੁਕਾਨ ਹੈਗੀ ਆ ਟੈਲੀਕਾਮ ਦੀ ਹੈਗੀ ਆ, ਤੇ ਅਸੀਂ ਜਿਹੜਾ ਇਹਨਾਂ ਦੇ ਸੀਸੀਟੀਵੀ ਚੈੱਕ ਕੀਤੇ ਆ। ਸੀਸੀਟੀਵੀ ਤੋਂ ਜਿਹੜਾ ਕਲੀਅਰ ਹੋਇਆ ਕਿ ਇਹਨਾਂ ਦੇ ਜਿਹੜਾ ਮੋਬਾਈਲ ਰਾਤ ਜਿਹੜਾ ਕੈਮਰੇ ਵਿੱਚ ਆਇਆ ਕਿ ਜਿਹੜਾ ਇੱਕ ਮ- ਅ, ਬੰਦਾ ਆ ਕੇ ਕੈਬ ਕੀਤੀ ਹੋਈ ਆ ਤੇ ਜਿਹੜੇ ਇਹਨਾਂ ਦੇ ਜਿਹੜਾ ਮੋਬਾਈਲ ਲੈ ਕੇ ਗਿਆ।
ਸਰ, ਪੀਸੀਆਰ ਨਹੀਂ ਹੈਗੀ ਸੀ ਇਸ, ਅ, ਜੇਕਰ ਆਪਾਂ ਗੱਲ ਕਰ ਲਈਏ ਇਸ ਰਸਤੇ ਦੇ ਉੱਤੇ?
ਪੀਸੀਆਰ ਰਾਤ ਨੂੰ ਰਾਊਂਡ ਤੇ ਰਹਿੰਦੀ ਆ ਤਕਰੀਬਨ ਸਾਰੇ ਸ਼ਹਿਰ ਦੇ ਵਿੱਚ, ਤੇ ਬਾਕੀ ਉਹ ਵੀ ਕਲੀਅਰ ਕਰ ਰਹੇ ਨੇ ਆ ਕਿ ਕਿੰਨੇ ਤੋਂ ਕਿੰਨੇ ਵਜੇ ਇੱਧਰ ਉਹਨਾਂ ਦਾ ਗੇੜਾ ਰਿਹਾ।
ਸਰ, ਕਿੰਨੇ ਤੋਂ ਕਿੰਨੇ ਮੋਬਾਈਲ ਚੱਕੇ ਗਏ, ਪਤਾ ਲੱਗਿਆ ਜੀ?
ਇਹ ਹਾਲੇ ਕਲੀਅਰ ਨਹੀਂ ਹੋਇਆ ਕਿੰਨੇ ਮੋਬਾਈਲ ਚੱਕੇ ਗਏ। ਚੈੱਕ ਕਰ ਰਹੇ ਹਾਂ ਹਾਲੇ ਕਿੰਨੇ ਉਹਨਾਂ ਦੀ ਗਿਣਤੀ ਲੈ ਰਹੇ ਹਾਂ ਉਹਨਾਂ ਤੋਂ।